ਬਲਵੀਰ ਪਰਵਾਨਾ ਜੀ ਦੀ ਮਿੰਨੀ ਕਹਾਣੀ ਸਹੁਰਾ ਘਰ। ਸਹੁਰੇ ਘਰ ਦੇ ਬੂਹੇ ਲੰਘਦਿਆਂ ਜਵਾਈ ਨੇ ਖੰਘੂਰਾ ਮਾਰਿਆ ਤੇ ਫਿਰ ਆਪਣੀ ਟੁੱਟੀ ਜਿਹੀ ਸਾਈਕਲ ਵਿਹੜੇ 'ਚ ਕੰਧ ਨਾਲ ਖੜ੍ਹੀ ਕਰਦਿਆਂ ਸੱਸ ਨੂੰ ਮੱਥਾ ਟੇਕਿਆ। ਘਰ 'ਚ ਇੱਕ ਅਚੇਚ ਜਿਹਾ ਪਸਰ ਗਿਆ। "ਦੀਪ, ਤੂੰ ਮੀਟ ਹੀ ਫੜ ਲਿਆ," ਹਵੇਲੀਓਂ ਆਏ ਵੱਡੇ ਸਾਲੇ ਪਾਲ ਨੇ ਛੋਟੇ ਦੀਪ ਨੂੰ ਤੀਹ ਰੁਪਏ ਫੜਾਉਂਦਿਆਂ ਕਿਹਾ। "ਭਾਈਆ, ਫੌਜੀ ਬੰਤ ਅਜੇ ਵੀ ਰੰਮ ਵੇਚਦਾ ਕਿ ਹਟ ਗਿਆ ਹੁਣ?" ਇਸ ਤੋਂ ਪਹਿਲਾਂ ਕਿ ਦੀਪ ਸਾਈਕਲ ਫੜ ਘਰੋਂ ਨਿਕਲਦਾ, ਜਵਾਈ ਜੀ ਮਹਾਰਾਜ ਬੋਲ ਪਏ, "ਅਜੇ ਵੀ ਵੇਚਦਾ।" ਤੇ ਫਿਰ ਪੰਜਾਹ ਦਾ ਇੱਕ ਹੋਰ ਨੋਟ ਦੀਪ ਨੂੰ ਫੜਾਉਂਦਿਆਂ ਪਾਲ ਨੇ ਕਿਹਾ, "ਇੰਜ ਕਰੀਂ, ਬੰਤ ਤੋਂ ਰੰਮ ਦੀ ਬੋਤਲ ਵੀ ਫੜੀ ਆਈਂ। ਸਾਡੇ ਪਿੰਡ ਮਿਲਦੀ ਹੀ ਨਹੀਂ, ਬਸ ਰੂੜੀ ਮਾਰਕਾ ਨਾਲ ਹੀ ਵਕਤ ਸਾਰਨਾ ਪੈਂਦਾ।" ਤੇ ਜਵਾਈ ਹੋਰੀਂ ਨਹਾਉਣ ਧੋਣ 'ਚ ਰੁੱਝ ਗਏ ਤਾਂ ਕਿ ਖਾਣ ਪੀਣ ਤੋਂ ਪਹਿਲਾਂ ਸੁਸਤੀ ਲਾਹ ਸਕਣ। ਪਰ ਪਾਲ ਕੱਲ੍ਹ ਉਸ ਯੂਰੀਏ ਦਾ ਥੈਲਾ ਲੈਣ ਵਾਸਤੇ ਕਿਸੇ ਤੋਂ ਸਵਾ ਸੌ ਰੁਪਇਆ ਫੜਿਆ ਸੀ। ਉਸ 'ਚੋਂ ਅੱਸੀ ਤਾਂ ਲੇਖੇ ਲੱਗ ਗਏ ਸੀ ਤੇ ਬਾਕੀ। ਊਂ ਭਾਈਆ, ਪਿਛਲੀ ਵਾਰੀ ਵਾਲੀ ਬੋਤਲ ਵਧੀਆ ਸੀ। ਨਹਾ ਧੋ ਵਿਹਲੇ ਹੋਏ ਜਵਾਈ ਸਾਹਿਬ ਵਿਹੜੇ 'ਚ ਵਿਛੇ ਮੰਜੇ 'ਤੇ ਆਣ ਬੈਠੇ। ਇੱਕ ਵਾਰ ਤਾਂ ਪਾਲ ਦਾ ਜੀਅ ਕੀਤਾ ਕਹਿ ਦੇਵੇ, ਘਰ ਗਏ ਕਿਸੇ ਨੂੰ ਚਾਹ ਵੀ ਪਿਆਈ ਐ ਚੱਜ ਨਾਲ? ਇੱਥੇ ਆ ਕੇ ਇੱਦਾਂ ਹੁਕਮ ਚੱਲਦਾ ਜਿੱਦਾਂ ਪਟਿਆਲੇ ਵਾਲੇ ਮਹਾਰਾਜੇ ਦਾ ਪੁੱਤ ਹੋਵੇ। ਪਰ ਰਿਸ਼ਤੇ ਦਾ ਖਿਆਲ ਕਰ ਉਹ ਸਿਰਫ਼ ਇੰਨਾ ਹੀ ਕਹਿ ਸਕਿਆ, "ਹਾਂ, ਫੌਜੀ ਆਪਾਂ ਨੂੰ ਮਾਲ ਵਧੀਆ ਦਿੰਦਾ।"